ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਉਮੀਦ ਕਰਦੇ ਹਾਂ ਜੀ ਸਭ ਵਧੀਆ ਹੋਵੇਂਗੇ। ਆਪਾਂ ਚੱਲੇ ਹਾਂ ਜੀ ਵੀਰ ਸ਼ਮਨਪ੍ਰੀਤ ਕੋਲ ਅੱਜ। ਬਾਈ ਨੇ ਕੰਬਾਈਨ ਕਰਨੀ ਅੱਜ ਚੱਲਦੀ ਗੰਨੇ ਵਾਲੀ। ਮਿਲਦੇ ਹਾਂ ਜੀ ਜਾ ਕੇ, ਦਿਖਾਉਂਦੇ ਹਾਂ ਤੁਹਾਨੂੰ ਕੰਬਾਈਨ ਕਿਵੇਂ ਚੱਲਦੀ ਹੈ, ਕਿਵੇਂ ਗੰਨਾ ਕੱਟਦੀ ਹੈ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੈਲ। ਪਹੁੰਚ ਗਏ ਆਪਾਂ, ਚੱਲ ਗਿਆ ਆਪਣਾ ਸ਼ਕਤੀਮਾਨ। ਲੱਗੇ ਆ ਬਈ ਟਰਾਲੀ ਮੈਂ ਪਾਣ, ਪਹਿਲੇ ਜੈਕ ਲਾ ਤੇ। ਬੜੀਆਂ ਟਰਾਲੀਆਂ ਬਈ ਲੇਟ ਹੋ ਗਈਆਂ, ਹਲੇ ਆਪਣੀਆਂ ਆਈਆਂ ਨਹੀਂ। ਦੋ ਟਰਾਲੀਆਂ ਛੋਟੀਆਂ ਇਹ, ਇੱਕ ਜਿਹੜੀ ਪੁਰਾਣੀ ਨੂੰ ਬਿੱਡ ਲਾਇਆ ਆਪਣਾ, ਇਹਨਾਂ ਕੋਲ ਕੰਮ ਚੱਲਦਾ ਕਰਿਆ ਹਲੇ। ਮੁਰਲੇ ਟਾਇਰ ਕਿੱਥੇ ਗਏ? ਚੱਲ ਗਈ ਬਾਈ ਮਸ਼ੀਨ, ਸ਼ਕਤੀਮਾਨ। ਚੱਲ ਗਈ ਮਸ਼ੀਨ, ਮਛਾਂਗੇ ਮਚਾ ਦੇਣੇ।
ਐਨ ਗਿਰਿਆ ਵਾ ਗੰਨਾ ਬਾਈ, ਦੇਖੋ, ਫਿਰ ਵੀ ਐਨ ਪੂਰੇ ਸਫਾਈ ਮਾ ਵੱਢ ਰਹੀ ਹੈ ਮਸ਼ੀਨ। ਪੂਰਾ ਐਨ ਗਿਰਿਆ ਵਾ ਗੰਨਾ, ਦੇਖੋ, ਉਲਝ ਗਿਆ। ਐਨ ਪੂਰੀ ਸਫਾਈ ਕੀ ਵਢਾਈ ਹੈ ਬਾਈ, ਐਨ ਕੋਈ ਚੱਕਰ ਨਹੀਂ। ਛੋਟੇ ਛੋਟੇ ਟੋਟੇ ਕਰਦੇ ਆ ਬਾਈ ਮਸ਼ੀਨ, ਐਨ ਸਾਫ਼ ਹੈ ਮਾਲ ਬਿਲਕੁਲ, ਐਨ ਆਗ ਪੱਤੀ ਸਾਰਾ ਛਿੱਲ ਗਿਆ। ਇਹਦੇ ਚੱਲ ਰਿਹਾ ਪ੍ਰੋਸੈਸ। ਲਵੇਟ ਲਵੇਟ ਗੇਰ ਰਹੀ ਆ ਬਾਈ ਗੰਨੇ ਨੂੰ, ਦੇਖਾ। ਐਨ ਗਿਰਿਆ ਵਾ ਸਾਰੇ ਨੂੰ ਇਕੱਠਾ ਕਰ ਕਰ। ਇਸਕੇ ਬਾਈ ਮੁਰਲੇ ਟਾਇਰ ਤਾਂ ਉਹ ਕਰੇ ਵੀ ਹਾਂ, ਜਿਸ ਤਰ੍ਹਾਂ ਸਿਰੇ ਲੱਗੀ ਉਹ ਫਿਰ ਅੱਗੇ ਆ ਜਾ। ਮੁਰਲੇ ਟਾਇਰ ਤਾਂ ਖੋਲੇ ਵੀ ਹਾਂ ਵੀ ਅੱਗੇ ਕੋਈ ਫਸਲ ਹੈ ਜਾਂ ਡੌਲ ਹੈ, ਕੁਛ ਹੈ। ਬਸ ਭਰ ਗਈ ਆ। ਪੂਰੀ ਹਾਈਡ੍ਰੋਲਿਕ ਹੈ ਮਸ਼ੀਨ ਵੀਰ ਸਾਰੀ, ਤਕਰੀਬਨ ਸਾਰੇ ਪਾਰਟ ਹਾਈਡ੍ਰੋਲਿਕ ਵਾਲੇ ਚੱਲ ਰਹੇ ਆ। 50-55 ਕੁਇੰਟਲ ਮਾਲ ਆ ਜਹਾ ਇੱਕ ਮਾਈ ਮਾ। ਹੋਰ ਪ੍ਰਗਟ ਸਿੰਘ?
ਕੀ ਹਾਲ ਹੈ ਵੀਰ?
ਵਧੀਆ ਕਰਦਾ ਬਿੱਲਾ ਤੈਨੂੰ ਤਾਂ ਅੱਜ ਹੋ ਜਾਏਗਾ। ਹੋਰ? ਆ ਗਏ ਬਾਈ ਮਸ਼ੀਨ ਕੇ ਅੰਦਰ ਆਪਾਂ। ਇਹ ਲੀਵਰ ਸਾਰੀ ਹਾਈਡ੍ਰੋਲਿਕ ਹੈ ਬਾਈ। ਆ ਦੇਖੋ ਕਿੰਨੇ ਲੀਵਰ ਹੈ। ਆ ਸਕਰੀਨ ਹੈ ਕੈਮਰਿਆਂ ਕੀ, ਅੱਗੇ ਪਿੱਛੇ ਕੀ, ਮੀਟਰ। ਏਸੀ ਲਾਓ ਚਾਹੇ ਹੀਟਰ ਲਾਓ, ਬਟਨ ਹੀ ਬਹੁਤ ਹੈ। ਜਹਾਜ਼ ਜਿਸ ਤਰ੍ਹਾਂ ਜਹਾਜ਼ਾਂ ਜਿਵੇਂ ਦਿਖਾਵਾਂ ਬਟਨ, ਜਹਾਜ਼ ਵਰਗੀ ਮਸ਼ੀਨ ਹੈ ਬਾਈ।
ਕੰਪਨੀ ਵਾਲਾ ਨੇ ਹੀ ਭੇਜਿਆ ਬਾਈ ਡਰਾਈਵਰ ਵੀ ਕਾ ਚਲਾਣੇ ਵਾਲਾ, ਜਿਹੜਾ ਆਪਰੇਟਰ ਹੈ, ਕੰਪਨੀ ਨੇ ਆਪਣਾ ਭੇਜਿਆ ਬੰਦਾ। ਵਧੀਆ ਚੀਜ਼ ਹੈ ਬਾਈ, ਸਮੇਂ ਕੇ ਹਿਸਾਬ। ਬਹੁਤ ਉਤਸ਼ਾਹ ਹੈ ਲੋਕਾਂ ਮਾ। ਕਿੰਨੇ ਜ਼ਿਮੀਂਦਾਰ ਭਾਈ ਦੇਖੋ ਦੇਖਣ ਆਏ ਵੇ ਹੈ ਮਸ਼ੀਨ ਨੂੰ ਚੱਲਦੀ ਨੂੰ। ਹਜੇ ਤਾਂ ਫਿਰ ਆਪਣੀ ਟਰਾਲੀਆਂ ਕਰਕੇ ਲੇਟ ਹੋ ਗਿਆ ਕੰਮ, ਨਹੀਂ ਤਾਂ ਚੱਕ ਦੇਣਾ ਤੇ ਫੱਟੇ ਪੂਰੇ। ਲੱਦ ਕੇ ਇੱਕ ਟਰਾਲੀ ਭਰ ਗਈ, ਬਾਕੀ ਵੀ ਲੱਗੇਗਾ ਦੂਈਆਂ ਦਾ ਨੰਬਰ। ਹੋ ਗਈ ਫੁੱਲ ਪਹਿਲੀ ਟਰਾਲੀ, ਜਾਏਗੀ ਮਿੱਲ ਨੂੰ। ਇਹ ਵੀ ਲੱਗੇਗੀ ਅਗਲੀ ਟਰਾਲੀ ਲੱਗੇ ਭਰਨਾ। ਪਹਿਲੇ ਦਿਨ ਕਰਕੇ ਬਸ ਆਰਾਮ ਤੇ ਲੱਗੇ ਵੇ ਆ। ਸਿੱਧੀ ਚੈਨ ਪਰ ਜਾਣੀ ਬਾਈ ਟਰਾਲੀ। ਗਈ ਬਾਈ ਪਹਿਲੀ ਟਰਾਲੀ, ਬਾਬੇ ਨਾਨਕ ਕੀ ਕਿਰਪਾ ਕਰ, ਬਾਬੇ ਦੁੱਧਾਧਾਰੀ ਕੀ। ਪੂਰੀ ਹਾਈਡ੍ਰੋਲਿਕ ਮਸ਼ੀਨ ਹੈ, ਇਹਦੇ ਸਭ ਮੋਟਰਾਂ ਲੱਗੀ ਵੀਆਂ ਸਾਰੇ ਜੁਗਾੜ, ਕੋਈ ਚੈਨ ਨਹੀਂ, ਕੋਈ ਬੈਲਟ ਨਹੀਂ, ਹਨਾ ਵੀਰ? ਹਨਾ ਗੁਰਪ੍ਰੀਤ ਸਿੰਘ, ਕਿਵੇਂ ਹੈ?
ਦੇਖੋ ਜੀ।
ਦੱਸ ਫਿਰ ਮਸ਼ੀਨ ਬਾਰੇ।
ਮਸ਼ੀਨ ਤਾਂ ਜੀ ਦੇਖੋ ਬਹੁਤ ਵਧੀਆ।
ਸ਼ਕਤੀਮਾਨ ਕੰਪਨੀ ਕੀ ਹੈ ਨਾ?
ਸ਼ਕਤੀਮਾਨ। ਸਾਰੀ ਮਸ਼ੀਨ ਹਾਈਡ੍ਰੋਲਿਕ ਆ।
ਸਾਰੀ ਹਾਈਡ੍ਰੋਲਿਕ ਹੈ, ਹਾਂ। ਪੈ ਜਾਣਾ ਗਰੀਸ ਇਸ ਮਾ।
ਹਾਂ, ਇਸ ਆਪਣੇ ਆਪ ਘੁੰਮੂ ਸਾਰੇ ਕਿਤੇ ਜੀ।
ਉਰੇ ਦੇ ਆਪਣੇ ਆਪ ਸਾਰੀ ਮਾ ਸਾਰੀ ਮਾ ਗਰੀਸ ਆਪਣੇ ਆਪ ਜਾਣਾ। ਬਸ ਚਲਾਣੀ ਚਲਾਣੀ ਹੈ ਜੀ। ਮੈਂ ਉਹ ਦੇਖ, ਮੈਂ ਜਹਾਜ਼ ਜਿੰਨੇ ਦਾ ਬਟਨ ਹੈ, ਜਿਸ ਤਰ੍ਹਾਂ ਜਹਾਜ਼ ਮਾ ਹੋਆ ਹਨਾ। ਚਲੋ ਵਧੀਆ ਬਾਈ, ਕੰਪਨੀ ਦਾ ਬ੍ਰਾਂਡ ਹੈ ਸ਼ਕਤੀਮਾਨ। ਪੂਰੀ ਸਾਰੀ ਉਹ ਹਾਈਡ੍ਰੋਲਿਕ ਹੈ। ਆ ਦੇਖੋ, ਪਾਈਪਾਂ ਹੀ ਪਾਈਪਾਂ। ਦੇਖੋ, ਸਾਰੇ ਬੈਰਿੰਗਾਂ ਨੇ, ਸਾਰੇ ਗਰੀਸ ਪਾਈਪ ਹੈ ਇਹ। ਇਹਨੂੰ ਬੈਰਿੰਗਾਂ ਨੂੰ ਸਾਰਿਆਂ ਨੂੰ ਗਰੀਸ ਆਪਣੇ ਆਪ ਆਣਾ, ਬਸ ਉੱਥੇ ਪਾ ਦੇਣਾ, ਜਿੰਨੀ ਲੋੜ ਹੈ ਆਪਣੇ ਆਪ ਪੈ ਜਾਣਾ। ਇਹ ਦੇਖੋ, ਸਾਰੇ ਬੈਰਿੰਗਾਂ ਨੂੰ ਗਰੀਸ ਆਪਣੇ ਆਪ ਆਣਾ। ਮਿੱਟੀ ਮਾ ਐਨ ਕੱਢ ਕੇ ਚੱਲਾ, ਉਹ ਚੀਜ਼ ਵੱਡਾ ਗੰਨੇ ਨੂੰ, ਉਹ ਥੱਲੇ ਗੰਡਾਸੇ ਲੱਗੇ ਹੋਏ ਦੇਖੋ ਕਟਰ, ਆ ਚੀਜ਼ ਉਹ ਕਰਦੀ ਹੈ। ਲੈ ਵੀ ਆ ਗਏ ਤੇ ਆਪਾਂ ਘਰਾਂ, ਮਸ਼ੀਨ ਦੇਖ ਆਏ ਚੱਲਦੀ। ਲੱਦ ਰਹੀਆਂ ਟਰਾਲੀਆਂ ਬਾਈ, ਇੱਕ ਹੋਰ ਹੈ, ਘਰਾਂ ਲੱਦ ਰਹੇ ਆ ਡੇਰੇ 'ਪਾ ਬੰਦੇ ਆਪਣੇ। ਇੱਕ ਟਰਾਲੀ ਆਪਣੀ ਲੱਗ ਰਹੀ ਹੈ ਖੇਤ ਮਾ, ਉਹਨੂੰ ਕੱਢਾਂਗੇ ਟੋਚਨ ਟੋਚਨ ਪਾ ਕੇ। ਚਲਾਂ ਖੇਤ ਮਾ, ਦੇਖਾਂ ਕਿਆ ਪ੍ਰੋਗਰਾਮ ਹੈ। ਇਸ ਮਾ ਥੋੜਾ ਮਾਲ ਉਰੀ ਪਾਇਆ, ਘਰਾਂ ਹੀ ਕਰੀਏ ਪਲਟੀ। ਟਰਾਲੀ ਮੈਂ ਲਿਆ ਕੇ ਦੂਈ ਮਾ ਛੋਟੀ ਮਾ, ਉਹ ਮਾਇਆ ਮਾਲ।
ਪਹੁੰਚ ਗਏ ਬਾਈ ਖੇਤ ਆਪਾਂ। ਟਰਾਲੀ ਕਰਦੀ ਲੋਡ, ਸੱਤ ਗੇੜ ਲਾ ਦੇ ਬਾਈਆਂ ਨੇ ਖੇਤ ਮਾਈ। ਆਪਾਂ ਗਏ ਵੇ ਤੇ ਉੱਧਰ, ਲੇਟ ਹੋ ਗਏ ਨੇ ਮਾ। ਟੋਚਨ ਪਾਵੇਂਗੇ ਤਿੰਨ ਟਰੈਕਟਰ, ਇੱਕ ਲਾਵੇਂਗੇ ਪਿੱਛੇ, ਦੋ ਪੈ ਗਏ ਮੂਹਰੇ ਨੇ, ਪੰਜ ਚਾਰ ਪੁਲੀਆਂ ਵਾ ਨੇ ਪਾ ਕੇ ਪਿੱਛੇ ਟਰੈਕਟਰ ਲੱਗ ਜੇਗਾ। ਲੱਗ ਗਿਆ ਪਿੱਛੇ 852, ਮੂਹਰੇ ਬੜਾ ਟਰੈਕਟਰ ਲੱਗ ਗਿਆ ਆਪਣਾ 4511। ਲਿਓ ਜੀ, ਹੋ ਗਈ ਟਰਾਲੀ ਲੋਡ, ਰਹਿ ਗਈਆਂ ਪੰਜ ਸੱਤ ਪੂਲੀਆਂ, ਸੇਕਣ ਲੱਗ ਗਏ। ਅੱਗ ਵਾਲਾ ਪ੍ਰੋਗਰਾਮ ਸਵੇਰੇ ਹੀ ਹੋਏਗਾ ਆਪਣਾ। ਹੋ ਗਈ ਟਰਾਲੀ ਲੋਡ, ਮਾਲ ਖਾਸਾ ਪਾ ਤੇ ਅੱਜ। ਦੇਖੋ ਕਿੰਨਾ ਵਜਨ ਹੋਏਗਾ। ਅੱਗੇ ਪਾ ਦਿਓ ਬਾਈ, ਦਾਬੂ ਕਰ ਦਿਓ ਪੂਰੀ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਬਣੇ ਰਹੇ ਕਰੋ ਆਪਣੇ ਚੈਨਲ ਗੈਲ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।